ਬਾਦਸ਼ਾਹ ਦਰਵੇਸ਼, ਨੀਲੇ ਦੇ ਸਾਹ ਸਵਾਰ ਜੋਜੀ ਪ੍ਰੀਤਮ, ਮਰਦੇ ਮੈਦਾਨ ਅੰਮ੍ਰਿਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੀਰ ਬਹਾਦਰ ਖਾਲਸਾ ਜੀ, ਸਰਬੱਤ ਮਾਈ ਭਾਈ ਰਸਨਾ ਪਵਿੱਤਰ ਕਰੋ, ਨਿਮਰਤਾ ਨਾਲ ਸੀਸ ਝੁਕਾ ਕੇ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਬਹੁਤ ਪ੍ਰੇਮ ਨਾਲ, ਸ਼ਰਧਾ ਨਾਲ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਆਪਣੇ ਪਾਵਨ ਇਤਿਹਾਸ ਨੂੰ ਬਹੁਤ ਪ੍ਰੇਮ ਨਾਲ ਸੁਣ ਰਹੇ ਹੋ, ਗੁਰੂ ਕੀ ਬਾਣੀ ਦੇ ਨਾਲ ਜੁੜ ਰਹੇ ਹੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਪਹਿਲਾਂ ਕੁਝ ਪੰਕਤੀਆਂ ਸੁਣੋ ਜੋ ਅੰਮ੍ਰਿਤ ਦੇ ਸੰਬੰਧ ਦੇ ਵਿੱਚ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਨੇ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਕੋਈ ਅੰਮ੍ਰਿਤ ਕਾ ਵਪਾਰੀ ਜੀ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਇੱਕ ਤਰੀਕੇ ਨਾਲ ਨਹੀਂ, ਅੰਮ੍ਰਿਤ ਦੀ ਵਡਿਆਈ ਪਾਣੀ ਲਈ, ਦੁੱਧ ਲਈ, ਗੁਰੂ ਕੇ ਬਚਨਾਂ ਵਾਸਤੇ ਇਮੋਰਟਲ ਲਾਈਫ ਜਿਸ ਤੋਂ ਅਮਰ ਪਦਵੀ ਜਿਸ ਤੋਂ ਮਿਲਦੀ ਹੈ, ਐਸੇ ਪਾਵਨ ਸ਼ਬਦ ਨੂੰ ਆਦਿ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵਡਿਆਇਆ ਗਿਆ ਹੈ। ਇਹ ਸ਼ਬਦ ਅਸਲ ਦੇ ਵਿੱਚ ਬਹੁਤ ਰੰਗਾਂ ਦੇ ਵਿੱਚ ਤੁਹਾਨੂੰ ਮਿਲੇਗਾ। ਜੇਕਰ ਅਲੱਗ-ਅਲੱਗ ਭਾਸ਼ਾਵਾਂ ਉਹਦੀ ਗੱਲ ਕਰੀਏ, ਯੂਨਾਨੀ ਭਾਸ਼ਾ ਵਾਲੇ ਲੋਕ ਇਸ ਨੂੰ ਨੈਕਟਰ ਕਹਿੰਦੇ ਨੇ। ਅੰਮ੍ਰਿਤ ਦੀ ਗੱਲ ਕਰ ਰਹੇ ਹਾਂ, ਉਹ ਕਹਿੰਦੇ ਨੇ ਨੈਕਟਰ ਹੈ। ਤੇ ਇਸ ਤੋਂ ਬਿਨਾਂ ਈਸਾਈ ਮਤ ਉਹ ਕਹਿੰਦੇ ਬਪਤਿਸਮਾ ਹੈ। ਇਸ ਤੋਂ ਬਿਨਾਂ ਇਸਲਾਮ ਮਤ ਕਹਿੰਦਾ ਹੈ ਆਬੇ ਹਯਾਤ ਹੈ। ਇਹ ਸਾਰੇ ਦੇ ਸਾਰੇ ਧਰਮ ਜਿਨ੍ਹਾਂ ਦੀ ਮੈਂ ਜ਼ਿਕਰ ਕਰ ਰਿਹਾ, ਹਿੰਦੁਸਤਾਨ ਦੇ ਵਿੱਚ ਵੱਡੇ ਧਰਮ ਦੇ ਰੂਪ ਦੇ ਵਿੱਚ ਪ੍ਰਚਲਿਤ ਨੇ। ਉੱਥੋਂ ਦਾ ਵੱਡਾ ਧਰਮ ਹੈ ਸਨਾਤਨ ਮਤ, ਉਹ ਕਹਿੰਦਾ ਇਹ ਸੋਮ ਰਸ ਹੈ, ਇਹ ਮਯੂਖ ਹੈ। ਤੇ ਅਸਲ ਦੇ ਵਿੱਚ ਜੇ ਮੈਂ ਇਹ ਵਿਚਾਰਧਾਰਾ ਦੇ ਰਿਹਾ, ਸ਼ਬਦ ਵਰਤੇ ਗਏ ਨੇ, ਫਿਰ ਇਹਦੀ ਪ੍ਰਾਪਤੀ ਕਿੱਥੋਂ ਹੁੰਦੀ ਹੈ? ਇਹ ਵੀ ਵੱਖੋ ਵੱਖਰੇ ਧਰਮਾਂ ਨੇ ਵੱਖੋ ਵੱਖਰੇ ਢੰਗ ਦੇ ਨਾਲ ਕਹੀ ਹੈ। ਜੇਕਰ ਆਪਾਂ ਸਨਾਤਨ ਮਤ ਵਾਲੇ ਲੋਕਾਂ ਨੂੰ ਪੁੱਛਦੇ ਹਾਂ, ਉਹ ਕਹਿੰਦੇ ਅੰਮ੍ਰਿਤ ਦੀ ਜਿਹੜੀ ਪ੍ਰਾਪਤੀ ਹੈ ਉਹ ਖੀਰ ਸਮੁੰਦਰ ਦੇ ਵਿੱਚੋਂ ਹੋ ਸਕਦੀ ਹੈ, ਹੋਰ ਕਿਤੇ ਮਿਲੇਗਾ ਹੀ ਨਹੀਂ। ਜੇਕਰ ਆਪਾਂ ਅਰਬ ਕੰਟਰੀ ਦੇ ਵਿੱਚ ਰਹਿੰਦੇ ਹੋਏ ਮੁਸਲਮਾਨਾਂ ਨੂੰ ਪੁੱਛੀਏ, ਉਹ ਕਹਿੰਦੇ ਅੰਧ ਮਹਾਸਾਗਰ ਦੇ ਵਿੱਚ ਅੰਮ੍ਰਿਤ ਹੈ, ਹੋਰ ਕਿਤੇ ਹੈ ਹੀ ਨਹੀਂ। ਪਰ ਸਚਾਈ ਇਹ ਹੈ, ਅੰਮ੍ਰਿਤ ਮਿਲਦਾ ਕਿੱਥੋਂ ਹੈ? ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਮਿਲਦਾ ਕਿੱਥੋਂ ਹੈ? ਉਹ ਗੁਰੂ ਤੋਂ ਮਿਲ ਮਿਲਦਾ ਹੈ। ਗੁਰੂ ਦੇ ਬੋਲੇ ਹੋਏ ਬਚਨ ਉਹ ਸਹੀ ਅਰਥਾਂ ਦੇ ਵਿੱਚ ਅੰਮ੍ਰਿਤ ਨੇ। ਗੁਰੂ ਕੀ ਬਾਣੀ ਅੰਮ੍ਰਿਤ ਹੈ, ਗੁਰੂ ਦਾ ਖਿਆਲ ਅੰਮ੍ਰਿਤ ਹੈ, ਗੁਰੂ ਦਾ ਗਿਆਨ ਅੰਮ੍ਰਿਤ ਹੈ। ਤੇ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਹੈ। ਪੁਰਾਤਨ ਸਮੇਂ ਦੇ ਵਿੱਚ ਜੇਕਰ ਕੋਈ ਗੁਰੂ ਬਣ ਗਿਆ, ਚੇਲੇ ਤੇ ਥਾਪਦਾ ਸੀ, ਪਰ ਸੱਚਾਈ ਇਹ ਹੈ ਉਹਦੇ ਕੰਨ ਦੇ ਵਿੱਚ ਕੇਵਲ ਤੇ ਕੇਵਲ ਫੂਕ ਮਾਰ ਕੇ ਕਹਿ ਦਿੰਦਾ ਸੀ, ਆ ਸਾਰੀ ਜ਼ਿੰਦਗੀ ਇਹ ਸ਼ਬਦ ਦੇ ਬਚਨ ਤੂੰ ਬੋਲਦਾ ਰਹੀਂ, ਹੋਰ ਕਿਸੇ ਨੂੰ ਦੱਸੀ ਨਾ। ਹੁਣ ਵੀ ਹਿੰਦੁਸਤਾਨ ਦੇ ਵਿੱਚ ਐਸੇ ਮਤ ਬਤਾਂਤ ਨੇ ਜਿਹੜੇ ਤੁਹਾਨੂੰ ਸੱਦਦੇ ਨੇ, ਕੰਨ ਦੇ ਵਿੱਚ ਫੂਕ ਮਾਰ ਕੇ ਕਹਿੰਦੇ ਨੇ ਕਿ ਤੂੰ ਮੇਰਾ ਚੇਲਾ ਹੈ, ਮੈਂ ਤੇਰਾ ਗੁਰੂ ਹਾਂ ਅੱਜ ਤੋਂ, ਪਰ ਸ਼ਬਦ ਨਾ ਕਿਸੇ ਨੂੰ ਦੱਸੀ। ਅਸਲ 'ਚ ਗੁਰਮੁਖੋ ਸ਼ਬਦ ਬਾਣੀ ਹੈ, ਗੁਰੂ ਕੇ ਵਿਚਾਰ ਨੇ। ਜੇ ਸ਼ਬਦ ਹੈ ਫਿਰ ਸੰਸਾਰ ਹੈ। ਜੇ ਸ਼ਬਦ ਕੀ ਹੈ? ਸ਼ਬਦ ਧੁਨੀ ਹੈ, ਸ਼ਬਦ ਅਲਾਪ ਹੈ, ਸ਼ਬਦ ਗਿਆਨ ਹੈ, ਤੇ ਸਹੀ ਅਰਥਾਂ ਦੇ ਵਿੱਚ ਉਹ ਪ੍ਰਮਾਤਮਾ ਹੀ ਸ਼ਬਦ ਹੈ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੰਸਾਰ ਦੇ ਵਿੱਚ ਉਹਦੀ ਉਸਤਤੀ ਸਾਧੂ ਸੰਤ ਮਹਾਤਮਾ ਲੋਕ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਰਦੇ ਨੇ। ਖੈਰ ਮੈਂ ਬੇਨਤੀ ਕਰਾਂ, ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸੇ ਅੰਮ੍ਰਿਤ ਦੀ ਦਾਤ ਵਾਸਤੇ ਆਪਣੇ ਖਾਲਸਾ ਪੰਥ ਦੇ ਸਾਹਮਣੇ ਉਹਨੂੰ ਆਪ ਸਾਜ ਕੇ ਉਹਦੇ ਸਾਹਮਣੇ ਹੱਥ ਜੋੜ ਕੇ ਖਲੋ ਗਏ ਨੇ। ਮੁਰਦੋਂ ਕੋ ਜ਼ਿੰਦਗੀ ਬਖਸ਼ੀ ਆਬੇ ਹਯਾਤ ਪਿਲਾ ਕੇ ਤੂਨੇ, ਜੋ ਕਭੀ ਨਾ ਦੇਖੀ ਉਹ ਕਰਕੇ ਦਿਖਾਈ ਤੂਨੇ। ਐ ਗੁਰੂ ਗੋਬਿੰਦ ਸਿੰਘ ਕਸਮ ਹੈ ਤੇਰੀ ਯਕਤਾਈ ਕੀ, ਜਮਾਨੇ ਕੀ ਬਿਗੜੀ ਤਕਦੀਰ ਬਣਾਈ ਤੂਨੇ। ਇੱਕ ਡਿਸਿਪਲਿਨ, ਇੱਕ ਨਿਯਮ, ਇੱਕ ਸਿਧਾਂਤ, ਇੱਕ ਖਿਆਲ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਗਤਾਂ ਦੇ ਵਿੱਚ ਪ੍ਰਗਟ ਕੀਤਾ ਹੈ। ਐਸਾ ਨਹੀਂ, ਗੁਰੂ ਨਾਨਕ ਨੇ ਵੀ ਇਸ ਗੱਲ ਨੂੰ ਪ੍ਰਗਟਾਇਆ ਹੈ। ਗੁਰੂ ਨਾਨਕ ਨੇ ਵੀ ਉਚੇਚਾ ਲਹਿਣੇ ਦੀ ਪਰਖ ਕੀਤੀ ਹੈ, ਪਰਖ ਦੀ ਘੜੀ ਹੈ। ਧੰਨ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਮੰਗਿਆ? ਸੀਸ ਸਮਰਪਿਤ ਕਰਨ ਵਾਲਾ ਦੁਨਿਆਵੀ ਤੌਰ ਤੇ ਦੁਨੀਆ ਦੀਆਂ ਅਨੇਕ ਭੇਟਾਵਾਂ ਲੈ ਕੇ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੁੰਦਾ ਹੈ, ਆਮ ਤੌਰ ਤੇ ਵਰਤੋਂ ਦੀਆਂ ਚੀਜ਼ਾਂ ਹੁੰਦੀਆਂ ਨੇ, ਅੰਨ ਹੁੰਦਾ ਜਾਂ ਧਨ ਹੁੰਦਾ ਹੈ। ਗੁਰੂ ਦਰਬਾਰ ਦੇ ਵਿੱਚ ਤੇ ਕਮਾਲ ਕੀਤਾ ਗੁਰਸਿੱਖਾਂ ਨੇ। ਕਾਬਲ ਦੀ ਸੰਗਤ ਨੇ ਢਾਈ ਲੱਖ ਰੁਪਈਏ ਦਾ ਤੰਬੂ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉਦੋਂ ਭੇਟ ਕੀਤਾ ਸੀ, ਜਦੋਂ ਕੇਵਲ ਲੋਕਾਂ ਦੇ ਕੋਲੇ ਚੰਦ ਰੁਪਈਏ ਹੀ ਹੱਥਾਂ ਦੇ ਵਿੱਚ ਹੁੰਦੇ ਸਨ। ਇਸ ਤੋਂ ਬਿਨਾਂ ਅਸਾਮ ਦਾ ਰਾਜਾ ਰਾਜਾ ਰਤਨ ਰਾਏ ਪ੍ਰਸਾਦੀ ਹਾਥੀ, ਚੰਦਨ ਦੀ ਚੌਂਕੀ, ਪੰਜ ਕਲਾ ਸ਼ਸਤਰ, ਦਰਿਆਈ ਘੋੜੇ, ਇੱਕ ਅਦਭੁਤ ਕਟੋਰਾ, ਅਜੀਬ ਚੀਜ਼ਾਂ ਇਹ ਗੁਰੂ ਦਰਬਾਰ ਦੇ ਵਿੱਚ ਦੇ ਕੇ ਗਿਆ ਸੀ। ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅੱਜ ਮੰਗ ਕਮਾਲ ਦੀ ਮੰਗ ਹੈ। ਦੁਨਿਆਵੀ ਮੰਗ ਵੀ ਕੀਤੀ ਹੈ। ਪਾਤਸ਼ਾਹ ਨੇ ਮੰਗਿਆ ਸੀ, ਮੈਨੂੰ ਜਵਾਨੀ ਚਾਹੀਦੀ ਹੈ, ਮੈਨੂੰ ਸ਼ਸਤਰ ਚਾਹੀਦੇ ਨੇ। ਗੁਰੂ ਪਾਤਸ਼ਾਹ ਨੇ ਮੰਗ ਕੀਤੀ ਸੀ, ਮੈਨੂੰ ਘੋੜੇ ਚਾਹੀਦੇ ਨੇ। ਪਰ ਇਹ ਤੇ ਕਮਾਲ ਦੀ ਮੰਗ ਹੈ, ਸਟੇਜ ਦੇ ਉੱਤੇ ਖਲੋ ਕੇ ਵਾਰੋ ਵਾਰੀ ਬੋਲੇ, ਸੀਸ ਚਾਹੀਦਾ ਹੈ। ਹੁਣ ਸ਼ਸਤਰਾਂ ਦੀ ਗੱਲ ਨਹੀਂ, ਹੁਣ ਜਵਾਨੀ ਦੀ ਗੱਲ ਨਹੀਂ, ਗੁਰੂ ਮੰਗ ਕੀ ਰਿਹਾ ਹੈ? ਮੈਨੂੰ ਸੀਸ ਚਾਹੀਦਾ ਹੈ, ਸੀਸ ਚਾਹੀਦਾ ਹੈ। ਅਸਲ 'ਚ ਆਹ ਬਾਡੀ ਦਾ ਜਿਹੜਾ ਢਾਂਚਾ ਬਣਿਆ ਹੋਇਆ, ਸਾਡੇ ਸਰੀਰ ਦਾ ਜਿਹੜਾ ਢਾਂਚਾ ਹੈ, ਇਹਨੂੰ ਜਿੰਨੇ ਵੀ ਸਿਗਨਲ ਮਿਲਦੇ ਨੇ ਨਾ, ਉਹ ਇੱਥੋਂ ਮਿਲਦੇ ਨੇ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਤੁਸੀਂ ਕੁਝ ਚੁੱਕਦੇ ਹੋ, ਦਿਮਾਗ ਸਿਗਨਲ ਦਿੰਦਾ ਹੱਥ ਨੂੰ ਕਿ ਫਲਾਣੀ ਚੀਜ਼ ਤੂੰ ਚੁੱਕਣੀ ਆ, ਹੁਣ ਜਲਦੀ ਕਰ, ਇਸ ਚੀਜ਼ ਨੂੰ ਚੁੱਕ ਲੈ, ਇੱਧਰ ਰੱਖ ਦੇ, ਉੱਧਰ ਰੱਖ ਦੇ। ਤੇ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਮੰਗਦੇ ਨੇ? ਮੈਨੂੰ ਸੀਸ ਚਾਹੀਦਾ ਹੈ। ਤੇ ਅਸਲ ਦੇ ਵਿੱਚ ਮਨੁੱਖ ਨੂੰ ਜਦੋਂ ਵੀ ਤਬਦੀਲ ਕਰਨਾ ਹੈ, ਜੇ ਬਾਹਰੀ ਤੌਰ ਤੇ ਕਰੀਏ, ਥੋੜੇ ਸਮੇਂ ਲਈ ਤਬਦੀਲ ਹੋ ਸਕਦਾ ਹੈ, ਉਹਦੇ ਮਨ ਦੇ ਵਿੱਚ ਭੈ ਪੈਦਾ ਕੀਤਾ ਜਾ ਸਕਦਾ ਹੈ, ਉਹਨੂੰ ਡਰ ਦਿੱਤਾ ਜਾ ਸਕਦਾ ਹੈ, ਜੈਸਾ ਕਿ ਸਮੇਂ ਦੇ ਹਾਕਮ ਔਰੰਗਜ਼ੇਬ ਬਾਦਸ਼ਾਹ ਨੇ ਕੀਤਾ ਸੀ। ਪਰ ਇਹ ਥੋੜ੍ਹੇ ਚਿਰ ਹੀ ਹੁੰਦਾ ਹੈ। ਦਿਮਾਗ ਨੂੰ ਬਦਲਣਾ ਹੈ, ਮਨ ਨੂੰ ਬਦਲਣਾ ਹੈ। ਤੇ ਇਸ ਲਈ ਗੁਰੂ ਪਾਤਸ਼ਾਹ ਨੇ ਕੀ ਮੰਗਿਆ? ਸੀਸ ਮੰਗਿਆ। ਕੇਵਲ ਤੇ ਕੇਵਲ ਜਿਨ੍ਹਾਂ ਨੇ ਸੀਸ ਭੇਟ ਕੀਤਾ ਹੈ, ਉਹ ਸੀਸ ਭੇਟ ਕਰਕੇ ਤਨ, ਮਨ, ਧਨ ਸਭ ਕੁਝ ਸਮਰਪਿਤ ਕਰਕੇ ਉਹ ਜੈਸਾ ਗੁਰੂ ਹੈ ਉਸ ਤਰ੍ਹਾਂ ਦੇ ਬਣ ਗਏ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਇਹਨਾਂ ਦੀ ਜਿਹੜੀ ਗਿਣਤੀ ਹੈ ਉਹ ਪੰਜ ਹੈ। ਭਾਈ ਦਇਆ ਸਿੰਘ ਹੈ, ਭਾਈ ਧਰਮ ਸਿੰਘ ਹੈ, ਭਾਈ ਮੋਹਕਮ ਸਿੰਘ ਹੈ, ਭਾਈ ਹਿੰਮਤ ਸਿੰਘ ਹੈ, ਭਾਈ ਸਾਹਿਬ ਸਿੰਘ ਹੈ। ਮੈਂ ਇਤਿਹਾਸ ਦੇ ਇਹਨਾਂ ਪੰਨਿਆਂ ਨੂੰ ਉਚੇਚੇ ਤੌਰ ਤੇ ਵਰਣਨ ਕਰ ਚੁੱਕਾ ਹਾਂ ਕਿ ਇਹਨਾਂ ਸਾਰਿਆਂ ਦਾ ਪਿਛੋਕੜ ਉਹ ਪਹਿਲਾਂ ਪੰਜਾਬ ਦੀ ਧਰਤੀ ਦੇ ਵਿੱਚੋਂ ਹੈ, ਪਰ ਹੁਣ ਜਦੋਂ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਪੇਸ਼ ਹੋਏ, ਉਦੋਂ ਅਲੱਗ-ਅਲੱਗ ਸੰਸਕ੍ਰਿਤੀ ਤੋਂ ਇਹ ਲੋਕ ਆਏ ਨੇ, ਅਲੱਗ-ਅਲੱਗ ਇਲਾਕਿਆਂ ਤੋਂ ਇਹ ਲੋਕ ਆਏ ਨੇ, ਅਲੱਗ-ਅਲੱਗ ਸਟੇਟਸ ਉਹਨਾਂ ਤੋਂ ਇਹ ਲੋਕ ਆਏ ਨੇ, ਵੱਖੋ ਵੱਖਰੀਆਂ ਥਾਵਾਂ ਤੋਂ ਇਹ ਲੋਕ ਆਏ ਨੇ। ਇਸ ਲਈ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਦੇ ਵਿੱਚੋਂ ਵੀ ਪਰਖ ਕੀਤੀ ਹੈ। ਪਰਖ ਕਰਨ ਦਾ ਕਮਾਲ ਦਾ ਤਰੀਕਾ ਹੈ। ਪਾਤਸ਼ਾਹ ਕਹਿੰਦੇ ਨੇ ਸੀਸ ਚਾਹੀਦਾ ਹੈ, ਇਸ ਚੰਡੀ ਦੇ ਸਾਹਮਣੇ ਆਪਣਾ ਸੀਸ ਹਾਜ਼ਰ ਕਰੋ। ਫਿਰ ਇਹ ਪੰਜ ਪਿਆਰੇ ਹਾਜ਼ਰ ਹੋਏ ਨੇ। ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਦੇ ਸੀਸ ਲਏ। ਸੀਸ ਲੈ ਕੇ ਦਿਮਾਗੀ ਤੌਰ ਤੇ ਗੁਰੂ ਪਾਤਸ਼ਾਹ ਨੇ ਤਬਦੀਲੀ ਕਰ ਦਿੱਤੀ ਹੈ। ਪਰ ਆਮ ਦੁਨਿਆਵੀ ਲੋਕਾਂ ਨੂੰ ਦੱਸਣਾ ਹੀ ਸੀ ਨਾ ਇਹ ਕੌਣ ਨੇ। ਇਸ ਲਈ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਨੂੰ ਇੰਟਰਨਲ ਅੰਦਰ ਦੇ ਤੌਰ ਤੇ ਬਦਲਿਆ ਹੀ, ਬਾਹਰ ਦੇ ਤੌਰ ਤੇ ਵੀ ਬਦਲ ਦਿੱਤਾ ਹੈ। ਇਹਨਾਂ ਦਾ ਲਿਬਾਸ ਇੱਕ ਯੂਨੀਫਾਰਮ ਪੈਦਾ ਕੀਤੀ ਹੈ। ਕੈਸੀ ਯੂਨੀਫਾਰਮ? ਜੋ ਮੈਦਾਨੇ ਜੰਗ ਦੇ ਵਿੱਚ ਵਰਤੋਂ ਜਾ ਹੁੰਦੀ ਹੈ ਜੀ। ਅਸਲ ਦੇ ਵਿੱਚ ਇਹਨੂੰ ਬਣਾਇਆ ਗੁਰੂ ਕੀ ਫੌਜ, ਅਕਾਲ ਪੁਰਖ ਕੀ ਫੌਜ। ਪਾਤਸ਼ਾਹ ਆਪ ਕਹਿੰਦੇ ਨੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਪਾਤਸ਼ਾਹ ਕਹਿੰਦੇ ਨੇ ਆ ਖਾਲਸਾ ਗੁਰੂ ਕੀ ਫੌਜ ਹੈ, ਇਸ ਨੂੰ ਮੈਂ ਪ੍ਰਗਟ ਕੀਤਾ ਹੈ ਤੇ ਇਹਨਾਂ ਨੂੰ ਬਣਾਇਆ ਨਿਹੰਗ ਸਿੰਘ। ਬਹੁਤੇ ਵਾਰੀ ਆਪਾਂ ਦੇਖ ਕੇ ਕਹਿੰਦੇ ਆ ਜਿਸ ਨੇ ਦਮਾਲਾ ਬੰਨਿਆ ਹੋਵੇ, ਚੋਲਾ ਪਾਇਆ ਹੋਵੇ, ਵੱਡੇ ਸ਼ਸਤਰ ਸਾਂਭੇ ਹੋਣ, ਆਪੇ ਆਪਾਂ ਕਹਿੰਦੇ ਆ ਨਿਹੰਗ ਸਿੰਘ ਹੈ। ਤੇ ਅਸਲ ਦੇ ਵਿੱਚ ਨਿਹੰਗ ਜਿਹੜਾ ਸ਼ਬਦ ਹੈ ਇਹਦਾ ਅਰਥ ਹੁੰਦਾ ਹੈ ਨਿਹੰਗ, ਹੰਗਤਾ ਹੈ, ਜਿਹਦੇ ਵਿੱਚ ਹਉਮੈ ਨਾ ਹੋਏ, ਜਿਹਦੇ ਵਿੱਚ ਹੰਕਾਰ ਨਾ ਹੋਏ, ਜਿਹਦੇ ਵਿੱਚ ਨਿਮਰਤਾ ਪੈਦਾ ਹੋ ਜਾਏ, ਜੋ ਸ਼ਬਦ ਅਪਣਾ ਲਵੇ, ਜੋ ਗੁਰੂ ਦੇ ਨਾਲ ਜੁੜਿਆ ਹੋਏ, ਉਹੀ ਨਿਹੰਗ ਹੁੰਦਾ ਹੈ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਫੌਜ ਸਥਾਪਿਤ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਰਾਜ ਕਾਇਮ ਕਰ ਦਿੱਤਾ ਹੈ, ਜਿਸ ਦੀ ਨੀਂਹ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਕਹਿ ਕੇ ਰੱਖੀ ਹੈ, ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚੇ ਸੋਵੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਸ਼ੁੱਧ ਖਾਲਸ ਪਿਓਰ ਕਮਾਲ ਦਾ ਜੀਵਨ ਦੇਣ ਲੱਗੇ ਨੇ ਆਪਣੇ ਸਿੱਖ ਨੂੰ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਲਿਬਾਸ ਪਹਿਨਿਆ ਹੋਇਆ, ਵੱਖਰਾ ਅੰਦਾਜ਼, ਸ਼ਸਤਰਧਾਰੀ ਉਹਦੇ। ਹੌਲੇ ਹੌਲੇ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਆਏ ਨੇ। ਸਟੇਜ ਤੇ ਆਏ, ਹੈਰਾਨ ਸੀ ਸੰਗਤ, ਇਹ ਉਹੀ ਨੇ ਜਿਨ੍ਹਾਂ ਸੀਸ ਭੇਟ ਕੀਤਾ ਹੈ। ਹਾਂ ਉਹੀ ਨੇ, ਇਹ ਤੇ ਪ੍ਰਵਾਨ ਹੋ ਗਏ ਨੇ, ਪ੍ਰਵਾਨਗੀ ਮਿਲ ਗਈ ਇਹਨਾਂ ਨੂੰ, ਇਹ ਗੁਰੂ ਵਾਲੇ ਬਣ ਗਏ ਨੇ। ਕਈ ਮਨ ਉਦਾਸ ਹੋਏ, ਜੇਕਰ ਅਸੀਂ ਵੀ ਸ਼ਾਮਲ ਹੋ ਜਾਂਦੇ ਕਿਤੇ ਚੰਗਾ ਹੋਣਾ ਸੀ, ਪਰ ਹੁਣ ਤੇ ਸਮਾਂ ਲੰਘ ਚੁੱਕਾ ਸੀ। ਗੁਰੂ ਪਾਤਸ਼ਾਹ ਵੀਰ ਰਸ ਅਵਸਥਾ ਦੇ ਵਿੱਚ ਬੈਠੇ ਨੇ। ਸਾਹਮਣੇ ਰੱਖਿਆ ਹੋਇਆ ਅਹਿਰਨ ਲੋਹੇ ਦਾ ਬਾਟਾ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਹੈ। ਦੋ ਧਾਰਾਂ ਖੰਡਾ ਤੇ ਹੌਲੇ ਬੜੇ ਪ੍ਰੇਮ ਦੇ ਨਾਲ ਇਹਦੇ ਵਿੱਚ ਆਪਣੇ ਹੱਥਾਂ ਦੇ ਨਾਲ ਪਾਇਆ ਦਰਿਆ ਸਤਲੁਜ ਦਾ ਪਾਣੀ। ਮਾਤਾ ਜੀਤਾ ਜੀ ਹਾਜ਼ਰ ਹੋਏ ਨੇ, ਝੋਲੀ ਦੇ ਵਿੱਚੋਂ ਪਤਾਸੇ ਕੱਢੇ, ਬੜੇ ਪਿਆਰ ਦੇ ਨਾਲ ਇਸ ਦੇ ਵਿੱਚ ਪਾ ਦਿੱਤੇ। ਫਿਰ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਕਾਲ ਪੁਰਖ ਦਾ ਧਿਆਨ ਧਰਿਆ। ਫਿਰ ਪ੍ਰਾਰੰਭ ਹੋਇਆ ਅੰਮ੍ਰਿਤ ਤਿਆਰ ਕਰਨਾ, ਕਿਉਂਕਿ ਮੌਤ ਰਹਿਤ ਕਰਨਾ ਸੀ ਸਿੱਖ ਨੂੰ, ਜੋੜਨਾ ਸੀ ਉਹਨੂੰ, ਇੱਕ ਨੇਮੀ ਪ੍ਰੇਮੀ ਉਹਨੂੰ ਬਣਾਉਣਾ ਸੀ, ਉਹਨੂੰ ਸਰਧਾਵਾਨ ਬਣਾਉਣਾ ਸੀ। ਇਸ ਲਈ ਮੇਰੇ ਚੋਜੀ ਪ੍ਰੀਤਮ ਨੇ ਕਮਾਲ ਕੀਤੀ ਹੈ। ਸਰਬਲੋ ਦੀ ਸ਼ਕਤੀ ਅਹਿਰਨ ਉਹਦੀ ਵਰਤੋਂ ਕਰ ਰਹੇ ਨੇ ਪਾਤਸ਼ਾਹ, ਜ਼ਰੂਰੀ ਹੈ ਸਾਡੀ ਬਾਡੀ ਵਾਸਤੇ। ਦੂਜੇ ਬੰਨੇ ਅਕਾਲ ਪੁਰਖ ਨੂੰ ਚੇਤੇ ਕਰ ਰਹੇ ਨੇ, ਨਮਸਤੰ ਅਕਾਲੇ ਨਮਸਤੰ ਕਿਰਪਾਲੇ ਨਮਸਤੰ ਅਰੂਪੇ ਨਮਸਤੰ ਅਨੂਪੇ ਨਮਸਤੰ ਅਪੇਖੇ ਨਮਸਤੰ ਲੇਖੇ ਨਮਸਤੰ ਕਾਏ ਨਮਸਤੰ ਜਾਏ ਨਮਸਤੰ ਗੰਜੇ ਨਮਸਤੰ ਉਦਾਰੇ ਨਮਸਤੰ ਅਪਾਰੇ। ਇਹ ਜਾਪ ਸਾਹਿਬ ਹੈ, ਜਪਜੀ, ਜਾਪ, ਸਵਈਏ, ਚੌਪਈ। ਫਿਰ ਆਨੰਦ ਵੀ ਤੇ ਦੇਣਾ ਸੀ ਨਾ, ਫਿਰ ਆਨੰਦ ਸਾਹਿਬ ਦੀ ਬਾਣੀ ਵੀ ਪੜ੍ਹੀ ਹੈ। ਪੁਰਾਤਨ ਸਮੇਂ ਦੇ ਵਿੱਚ ਲੋਕ ਇੱਕ ਗੱਲ ਕਿਹਾ ਕਰਦੇ ਸਨ ਕਿ ਗੁਰਬਾਣੀ ਕੰਠ ਔਰ ਪੈਸਾ ਗੰਠ। ਪੁਰਾਤਨ ਸਮੇਂ ਦੇ ਵਿੱਚ ਸਿੱਖਾਂ ਨੂੰ ਗੁਰਬਾਣੀ ਜ਼ੁਬਾਨੀ ਯਾਦ ਹੁੰਦੀ ਸੀ, ਹੁਣ ਤੇ ਸਾਨੂੰ ਮੂਲ ਮੰਤਰ ਯਾਦ ਨਹੀਂ ਹੁੰਦਾ। ਵਾਹ, ਕਮਾਲ ਦੀ ਕਿਰਪਾ ਹੈ ਗੁਰੂ ਕੀ ਸੰਗਤ। ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀਰ ਰਸੀ ਅਵਸਥਾ ਦੇ ਵਿੱਚ ਬਾਣੀ ਪੜ੍ਹੀ ਹੈ। ਖੱਬਾ ਗੋਡਾ ਉਹ ਸੱਜੇ ਲਾਇਆ ਹੋਇਆ ਤੇ ਸੱਜਾ ਖੜਾ ਸੀ। ਬਸ ਹੌਲੇ ਹੌਲੇ ਸਹਿਜ ਸਹਿਜ ਅਹਿਰਨ ਦੇ ਵਿੱਚ ਪਤਾਸਿਆਂ ਦੇ ਮਿੱਠ ਮਿੱਠ ਘੋਲਣ ਵਾਸਤੇ, ਗੁਰੂ ਕੀ ਬਾਣੀ ਸ਼ਾਂਤੀ ਵਾਸਤੇ ਮੇਰੇ ਪਾਤਸ਼ਾਹ ਨੇ ਬਹੁਤ ਪ੍ਰੇਮ ਦੇ ਨਾਲ ਪੜ੍ਹੀ ਹੈ। ਮੇਰੇ ਪਾਤਸ਼ਾਹ ਬਾਣੀ ਪੜ੍ਹਦੇ ਗਏ, ਗੁਰੂ ਕੇ ਸਿੱਖ ਨੇੜੇ ਖਲੋ ਕੇ ਬੜੇ ਪ੍ਰੇਮ ਦੇ ਨਾਲ ਗੁਰੂ ਕੀ ਬਾਣੀ ਸੁਣਦੇ ਰਹੇ। ਫਿਰ ਅਰਦਾਸ ਕੀਤੀ ਹੈ, ਫਿਰ ਬੇਨਤੀ ਕੀਤੀ ਹੈ, ਫਿਰ ਪੰਜ ਪਿਆਰੇ ਗੁਰੂ ਪਾਤਸ਼ਾਹ ਦੇ ਸਾਹਮਣੇ ਖਲੋਤੇ ਨੇ। ਫਿਰ ਮੇਰੇ ਹਜ਼ੂਰ ਨੇ ਕਿਰਪਾ ਕੀਤੀ ਹੈ, ਇਹਨਾਂ ਨੂੰ ਪੰਜ ਚੂਲੇ ਛਕਾਏ। ਪਹਿਲਾਂ ਅੰਮ੍ਰਿਤ ਅੰਦਰ ਪ੍ਰਵੇਸ਼ ਹੋ ਜਾਏ, ਹਿਰਦੇ ਦੇ ਵਿੱਚ ਪ੍ਰਵੇਸ਼ ਹੋਇਆ, ਸਰੀਰ ਦੇ ਵਿੱਚ ਪ੍ਰਵੇਸ਼ ਹੋਇਆ। ਫਿਰ ਸੰਸਾਰ ਨੂੰ ਦੇਖਣਾ ਸੀ, ਫਿਰ ਗੁਰੂ ਪਾਤਸ਼ਾਹ ਨੇ ਆ ਨੈਣਾਂ ਦੇ ਉੱਤੇ ਛੱਟੇ ਮਾਰੇ ਨੇ ਤਾਂ ਕਿ ਕੋਈ ਬੁਰਾਈ ਨਾ ਦੇਖੇ, ਦੇਖੇ ਸੰਸਾਰ ਦੇ ਵਿੱਚੋਂ ਚੰਗਿਆਈ ਦੇਖੇ। ਵਾਹ, ਕਮਾਲ ਹੈ ਅਮਰ ਦੀ ਦਾਤ ਜੋ ਪਾਤਸ਼ਾਹ ਨੇ ਸਾਨੂੰ ਬਖਸ਼ੀ ਹੈ। ਅਗਲੀ ਗੱਲ, ਮੈਂ ਜਿਸ ਗੱਲ ਨੂੰ ਬਾਰ-ਬਾਰ ਰਿਪੀਟ ਕਰ ਰਿਹਾ ਸਾਂ, ਫਿਰ ਉਸ ਦਿਮਾਗ ਨੂੰ ਵੀ ਸ਼ੁੱਧ ਕਰਨਾ ਸੀ ਨਾ। ਇਸ ਲਈ ਗੁਰੂ ਕਾ ਸਿੱਖ, ਉਹਦੇ ਕੇਸਾਂ ਨੂੰ, ਉਹਦੇ ਦਿਮਾਗ ਨੂੰ ਸ਼ੁੱਧਤਾ ਦਿੱਤੀ ਗਈ। ਉਹਦੇ ਵਿੱਚ ਵੀ ਪਾਤਸ਼ਾਹ ਨੇ ਪੰਜ ਛੱਟੇ ਮਾਰੇ ਨੇ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਖਾਲਸਾ ਫੌਜ ਦਾ ਸਭ ਕੁਝ ਤਬਦੀਲ ਕਰ ਦਿੱਤਾ ਹੈ। ਨਾਮ ਇਸ ਤੋਂ ਬਿਨਾ ਰਹਿਣੀ, ਬਹਿਣੀ, ਸਹਿਣੀ, ਕਹਿਣੀ, ਕਥਨੀ, ਵਿਚਾਰ ਸਭ ਕੁਝ ਮੇਰੇ ਪਾਤਸ਼ਾਹ ਨੇ ਤਬਦੀਲ ਕਰ ਦਿੱਤੇ ਨੇ। ਈਵਨ ਕਿ ਇਹਨਾਂ ਦੇ ਨਾਮ ਹੀ ਤਬਦੀਲ ਕੀਤੇ, ਜੋ ਚੰਦ ਸਨ, ਜੋ ਰਾਮ ਸਨ, ਤੇ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਮੇਰੇ ਸਤਿਗੁਰਾਂ ਨੇ ਆਖਿਆ, ਨਹੀਂ, ਤੁਸੀਂ ਕੀ ਹੋ? ਸਿੰਘ ਹੋ, ਤੁਸੀਂ ਸੂਰਮੇ ਹੋ, ਤੁਸੀਂ ਯੋਧੇ ਹੋ, ਤੁਸੀਂ ਸ਼ਸਤਰਧਾਰੀ ਹੋ। ਕਾਇਰਤਾ ਖਤਮ ਕਰ ਦਿੱਤੀ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਉਹ ਲੋਕ ਜਿਨ੍ਹਾਂ ਨੂੰ ਕਹਿੰਦੇ ਸਨ ਨਾਈ, ਛਿੰਬੇ, ਝੀਵਰ, ਜੱਟ, ਬੂਟ, ਉਹ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਫੌਜ ਦੇ ਵਿੱਚ ਸ਼ਾਮਲ ਕਰ ਲਏ ਨੇ। ਪਹਿਲਾਂ ਗੁਰੂ ਕੇ ਸਿੱਖ ਹੱਥ ਜੋੜ ਕੇ ਪਿਆਰ ਨਾਲ ਗੁਰੂ ਚਰਨਾਂ ਦੇ ਵਿੱਚ ਬਿਰਾਜਮਾਨ ਸਨ, ਤੇ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੱਥ ਜੋੜ ਲਏ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੁਨੀਆ ਦੀ ਪਹਿਲੀ ਗਵਾਹੀ ਹੈ, ਦੁਨੀਆ ਦਾ ਪਹਿਲਾ ਸੱਚ ਹੈ ਕਿ ਗੁਰੂ ਆਪਣੇ ਚੇਲਿਆਂ ਦੇ ਸਾਹਮਣੇ, ਖਾਲਸਾ ਪੰਥ ਦੇ ਸਾਹਮਣੇ ਝੁੱਕ ਕੇ ਪ੍ਰਣਾਮ ਕਰ ਰਿਹਾ ਸੀ, ਸੀਸ ਝੁਕਾ ਰਿਹਾ ਸੀ। ਤੇ ਭਾਈ ਦਇਆ ਸਿੰਘ ਪੰਜਾਂ ਪਿਆਰਿਆਂ ਦੇ ਵਿੱਚੋਂ ਮੋਹਰੀ ਸੀ, ਉਹਨੇ ਸਭ ਤੋਂ ਪਹਿਲਾਂ ਸੀਸ ਦਿੱਤਾ ਸੀ। ਉਹ ਡਰ ਭੈ ਸਭ ਕੁਝ ਖਤਮ ਹੋ ਗਿਆ, ਗੁਰੂ ਦੇ ਨਾਲ ਸਾਂਝ ਪੈਦਾ ਹੋ ਗਈ, ਏਕਤਾ ਭਾਈਚਾਰਾ ਪੈਦਾ ਹੋ ਗਿਆ। ਭਾਈ ਦਇਆ ਸਿੰਘ ਨੇ ਸਵਾਲ ਕੀਤਾ, ਪਾਤਸ਼ਾਹ ਇੱਕ ਗੱਲ ਦੱਸੋ, ਹੱਥ ਕਿਉਂ ਜੋੜ ਲਏ? ਭਾਈ ਦਇਆ ਸਿੰਘ ਹੱਥ ਕਿਉਂ ਜੋੜੇ ਨੇ? ਸਵਾਲ ਕੀਤਾ ਹੈ, ਅਸੀਂ ਵੀ ਤੇਰੇ ਤੋਂ ਕੁਝ ਮੰਗਦੇ ਹਾਂ, ਅਸੀਂ ਵੀ ਪੰਥ ਤੋਂ ਕੁਝ ਮੰਗਦੇ ਹਾਂ। ਕੀ ਮੰਗਦੇ ਹੋ? ਪਾਤਸ਼ਾਹ ਤੂੰ ਤੇ ਦਤਾਰ ਹੈ, ਤੂੰ ਦਾਤਾਂ ਦੇਣ ਵਾਲਾ ਹੈ, ਤੈਨੂੰ ਮੰਗਣ ਦੀ ਕੀ ਜ਼ਰੂਰਤ ਪੈ ਗਈ? ਤੂੰ ਤੇ ਅਕਾਲ ਪੁਰਖ ਦਾ ਪੁੱਤਰ ਹੈ, ਤੂੰ ਆਪ ਅਕਾਲ ਪੁਰਖ ਰੂਪ ਹੈ, ਤੈਨੂੰ ਮੰਗਣ ਦੀ ਕੀ ਲੋੜ ਪੈ ਗਈ? ਸਤਿਗੁਰੂ ਮੁਸਕਾ ਕੇ ਕਹਿੰਦੇ, ਭਾਈ ਦਇਆ ਸਿੰਘ, ਮੈਂ ਵੀ ਤੁਹਾਡੇ ਨਾਲ ਸਾਂਝ ਪੈਦਾ ਕਰਨਾ ਚਾਹੁੰਦਾ ਹਾਂ, ਮੈਂ ਵੀ ਉਸੇ ਪੰਚਾਇਤ ਦੇ ਵਿੱਚੋਂ ਸ਼ਾਮਲ ਹੋਣਾ ਚਾਹੁੰਦਾ ਹਾਂ, ਮੈਂ ਵੀ ਖਾਲਸਿਆਂ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਹਾਂ, ਮੈਂ ਵੀ ਚਾਹੁੰਦਾ ਹਾਂ ਮੈਂ ਸਿੰਘ ਬਣ ਜਾਵਾਂ, ਮੈਂ ਖਾਲਸਾ ਬਣ ਜਾਵਾਂ। ਇਸ ਲਈ ਭਾਈ ਦਇਆ ਸਿੰਘ, ਮੇਰੀ ਬੇਨਤੀ ਪ੍ਰਵਾਨ ਕਰੋ, ਮੈਨੂੰ ਵੀ ਉਹੀ ਕੁਝ ਚਾਹੀਦਾ ਹੈ ਜੋ ਤੁਸੀਂ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਪ੍ਰਾਪਤ ਕੀਤਾ ਹੈ। ਤੇ ਭਾਈ ਦਇਆ ਸਿੰਘ ਹੱਸ ਕੇ ਕਹਿਣ ਲੱਗੇ, ਪਾਤਸ਼ਾਹ ਮੈਂ ਸੀਸ ਦਿੱਤਾ, ਤੁਸੀਂ ਮੈਨੂੰ ਅਮਰ ਕਰ ਦਿੱਤਾ, ਇਮੋਰਟਲ ਕਰ ਦਿੱਤਾ, ਅਮਰ ਜ਼ਿੰਦਗੀ ਦੇ ਦਿੱਤੀ, ਅਮਰ ਦੀ ਦਾਤ ਦੇ ਦਿੱਤੀ। ਪਾਤਸ਼ਾਹ ਕਹਿੰਦੇ ਫਿਰ ਮੇਰਾ ਵੀ ਸੀਸ ਹਾਜ਼ਰ ਹੈ। ਤੇ ਭਾਈ ਦਇਆ ਸਿੰਘ ਕਹਿੰਦਾ, ਪਾਤਸ਼ਾਹ ਜੇ ਤੁਸੀਂ ਸੀਸ ਦੇ ਰਹੇ ਹੋ, ਮੈਂ ਵੀ ਤਾਂ ਸੀਸ ਦਿੱਤਾ ਹੈ, ਤੁਸੀਂ ਗੁਰੂ ਹੋ। ਫਿਰ ਹੱਸ ਕੇ ਕਹਿੰਦੇ, ਭਾਈ ਦਇਆ ਸਿੰਘ ਜੀ, ਮੈਂ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਬਚਾਉਣ ਵਾਸਤੇ ਆਪਣੇ ਪੂਰੇ ਪਰਿਵਾਰ ਨੂੰ ਵਾਰ ਦਿਆਂਗਾ, ਪਰ ਇਹ ਦਾਤ ਖੁੰਝਾਓ ਮਤ, ਕਰੋ ਮੇਰੇ ਤੇ ਕਿਰਪਾ, ਮੈਨੂੰ ਵੀ ਅੰਮ੍ਰਿਤ ਛਕਾ ਦਿਓ। ਅਨੰਦਪੁਰ ਸਾਹਿਬ ਕੇਸ ਗੜੀ ਦੀ ਠੇਰੀ ਝੁੱਕ ਕੇ ਪ੍ਰਣਾਮ ਕਰਕੇ ਦੁਨੀਆ ਦੇ ਵਾਲੀ ਮਰਦੇ ਮੈਦਾਨ ਨੀਲੇ ਦੇ ਸਾਹ ਸਵਾਰ ਚੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਲਾਹੀ ਦਾਤ, ਰੱਬੀ ਦਾਤ ਅੰਮ੍ਰਿਤ ਜਿਵੇਂ ਪੰਜਾਂ ਪਿਆਰਿਆਂ ਤੋਂ ਹੱਥ ਜੋੜ ਕੇ ਮੰਗਿਆ, ਉਸ ਨੂੰ ਢਾਡੀ ਜਥਾ ਯੂੰ ਕਹਿੰਦੇ।
ਪੁੱਟ ਅੰਮ੍ਰਿਤ ਦੀ ਕਰਾਂ ਜਾਚਨਾ, ਮੰਨ ਲਓ ਮਨ ਆਖੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਵਲਾਖੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਵਲਾਖੀ ਜੀ। ਸਿੱਖੀ ਵਿੱਚ ਤੁਸੀਂ ਪੂਰਨ ਹੋ ਗਏ ਅਨੰਦਪੁਰੀ ਦੇ ਵਾਸੀ ਜੀ।
ਉਹ ਬੈਠ ਰਾਤ ਨੂੰ ਸਭ ਕੁਝ ਕਰਕੇ ਕੱਢ ਲਈ ਤੂੰ ਚੌਰਾਸੀ ਜੀ।
ਸਿੱਖੀ ਵਿੱਚ ਤੁਸੀਂ ਪੂਰਨ ਹੋ ਗਏ ਅਨੰਦਪੁਰੀ ਦੇ ਵਾਸੀ ਜੀ।
ਜੀ ਭੇਟ ਗੁਰਾਂ ਨੂੰ ਸਭ ਕੁਝ ਕਰਕੇ ਕੱਟ ਲਈ ਜੂਨ ਚੁਰਾਸੀ ਜੀ।
ਸਿੱਖ ਗੁਰੂ ਤੋਂ ਅੱਗੇ ਲੰਘੇ ਮਿਲ ਗਏ ਸੰਤ ਅਵਲਾਕੀ ਜੀ।
ਰਾਏ ਤੋਂ ਮੈਨੂੰ ਸਿੰਘ ਬਣਾਵੋ,
ਮੈਂ ਅੰਮ੍ਰਿਤ ਅਵਲਾਕੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਵਲਾਕੀ ਜੀ। ਰਸਮੀ ਨਾ ਇਹ ਗੱਲ ਏ ਕੋਈ, ਇਹ ਮਰਜ਼ਾਦਾ ਬੰਨੀ ਹੈ।
ਜੀ ਧਰਮ ਚਲਾਵਨ ਸੰਤ ਉਬਾਰਨ, ਸੱਚ ਦੀ ਲਾਈ ਥੰਮੀ ਹੈ।
ਰਸਮੀ ਨਾ ਇਹ ਗੱਲ ਏ ਕੋਈ, ਇਹ ਮਰਜ਼ਾਦਾ ਬੰਨੀ ਹੈ।
ਜੀ ਧਰਮ ਚਲਾਵਨ ਸੰਤ ਉਬਾਰਨ, ਸੱਚ ਦੀ ਲਾਈ ਥੰਮੀ ਹੈ।
ਦੁਸ਼ਮਣ ਹੈ ਨਾਸ ਕਰੇਗੀ, ਦੁਸ਼ਮਣ ਹੈ ਨਾਸ ਕਰੇਗੀ, ਚੰਡੀ ਅਰੇ ਪਿਆਸੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਵਲਾਕੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਵਲਾਕੀ ਜੀ। ਸਿੰਘ ਕੌਰ ਮੇਰੇ ਪੁੱਤਰ ਦੋਵੇਂ ਵਿੱਚ ਮੈਦਾਨੇ ਗੱਜਣਗੇ।
ਹੋ ਸਿੰਘ ਤੁਸੀਂ ਤਾਂ ਹੋ ਗਏ ਸਾਰੇ, ਕਹਿ ਮੇਰੇ ਤੋਂ ਭੱਜਣਗੇ।
ਸਿੰਘਾਰ ਮੇਰੇ ਪੁੱਤਰ ਦੋਵੇਂ ਵਿੱਚ ਮੈਦਾਨੇ ਗੱਜਣਗੇ।
ਜੀ ਸਿੰਘ ਤੁਸੀਂ ਤਾਂ ਹੋ ਗਏ ਸਾਰੇ, ਕਹਿ ਮੇਰੇ ਤੋਂ ਭੱਜਣਗੇ।
ਸਿੰਘਾਰ ਦੋਵੇਂ ਭੱਜਣ ਉੱਤੋਂ ਪਾ ਕੇ ਡਰੋ ਖਲਾਸੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਬਲਾਖੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਬਲਾਖੀ ਜੀ। ਫਤਿਹ ਪਾਉਣਗੇ ਸਿੰਘ ਸੂਰਮੇ, ਗੱਜ ਕੇ ਫਤਿਹ ਬੁਲਾਵਣਗੇ।
ਉਹ ਨਾਮ ਜਪਣਗੇ ਕਿਰਤੀ ਹੋ ਕੇ, ਸਭ ਨੂੰ ਵੰਡ ਛਕਾਵਣਗੇ।
ਫਤਿਹ ਪਾਉਣਗੇ ਸਿੰਘ ਸੂਰਮੇ, ਗੱਜ ਕੇ ਫਤਿਹ ਬੁਲਾਵਣਗੇ।
ਜੀ ਨਾਮ ਜਪਣਗੇ ਕਿਰਤੀ ਹੋ ਕੇ, ਸਭ ਨੂੰ ਵੰਡ ਛਕਾਵਣਗੇ।
ਗਾਵਣਗੇ ਮਲਕੀਤ ਪੌੜੀਆਂ ਸੱਚੇ ਗੁਰ ਕੀ ਸਾਖੀ ਜੀ।
ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਬਲਾਖੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਬਲਾਖੀ ਜੀ। ਰਾਏ ਤੋਂ ਮੈਨੂੰ ਸਿੰਘ ਬਣਾਵੋ, ਮੈਂ ਅੰਮ੍ਰਿਤ ਅਬਲਾਖੀ ਜੀ।
ਨਿਸ਼ਾਨੇ ਸਿੱਖੀ ਅਰਫ ਕਾਫ, ਹਰਗਿਜ਼ ਨਾ ਬਾਸਿਦ ਹੀ ਮੁਆਫ। ਕੰਘਾ ਕੜਾ ਕੱਛ ਕਾਰ ਦੋ ਬਿਨਾ।